ਤੁਹਾਡਾ ਨਾਮ ਕੀ ਆ, ਕਿਹੜੇ ਸ਼ਹਿਰ ਤੋਂ ਆਏ ਆ?
ਮੇਰਾ ਨਾਮ ਸੋਨੀਆ, ਮੈਂ ਬੰਗੇ ਸ਼ਹਿਰ ਦੀ ਆ।
ਤੇ ਕੀ ਮਸਲਾ ਜਿਹੜਾ ਅੱਜ ਤੁਸੀਂ ਧਰਨਾ ਲਾਇਆ?
ਮੇਰਾ ਮਸਲਾ ਹੈਗਾ, ਡਾਕਟਰ ਸੂਦ ਹੈ ਜਿਹੜਾ, ਉਹ ਇਲਜ਼ਾਮ ਤੇ ਇਲਜ਼ਾਮ ਲਗਾ ਰਿਹਾ ਕਿ ਇੱਥੇ ਤਨ- ਮਤਲਬ ਉਹ ਪੈਸੇ ਲੈ ਕੇ ਸੇਲ ਕਰਦੇ ਆ ਤੇ ਬਿਜ਼ਨਸ ਕਰਦੇ ਆ, ਝੰਡਾ ਪੰਜਾਹ ਪੰਜਾਹ ਹਜ਼ਾਰ ਰੁਪਇਆ ਲੈ ਕੇ ਮੈਂ- ਚਾਹ ਪਕੌੜੇ ਖਵਾ ਕੇ ਆਪਣੇ ਵੱਲ ਨੂੰ ਕਰਦੇ ਆ ਬੰਦੇ।
ਇਹ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਡਾਕਟਰ ਸੂਦ ਨੇ ਇਹ ਸ਼ਬਦ ਬੋਲੇ?
ਮੀਡੀਆ ਪਾਇਆ ਮੀਡੀਆ ਦੇ ਵਿੱਚ ਸ਼ਰੇਆਮ ਫੇਸਬੁੱਕ ਦੇ ਵਿੱਚ ਸਾਰੀ ਵੀਡੀਓ ਵਾਇਰਲ ਵਾਇਰਲ ਹੋਈ ਆ, ਸਾਰੀ ਵੀਡੀਓ ਵਾਇਰਲ ਹੋਈ ਆ।
ਤੇ ਡਾਕਟਰ ਸੂਦ ਇਕੱਲਾ ਹੀ ਸੀ ਕਿ ਹੋਰ ਵੀ ਸੀਗੇ?
ਸਾਰੇ ਕਾਫੀ ਮੈਂਬਰ ਸੀ, ਡਾਕਟਰ ਮਨਜੀਤ ਸੀ, ਡਾਕਟਰ ਸੂਦ ਸੀ, ਡਾਕਟਰ ਸਬਜੀ ਸੀ, ਸਾਰੇ ਸੀ, ਸਾਰੇ ਸੀਗੇ, ਸਾਰੇ ਸੀਗੇ।
ਸਾਨੂੰ ਉਹਨਾਂ ਨਾਲ ਕੋਈ ਪ੍ਰੋਬਲਮ ਨਹੀਂ ਹੈ। ਸਾਨੂੰ ਸਿਰਫ ਡਾਕਟਰ ਸੂਦ ਨਾਲ।
ਤੇ ਹੁਣ ਤੁਹਾਡੀ ਕਾਰਵਾਈ ਕੀ ਆ?
ਮੇਰੀ ਕਾਰਵਾਈ ਇਹ ਹੈ ਕਿ ਡਾਕਟਰ ਸੂਦ ਨੂੰ ਸਾਹਮਣੇ ਲਿਆ ਜਾਵੇ, ਉਹਨੂੰ ਪੁੱਛਿਆ ਜਾਵੇ ਕਿ ਇੱਥੇ ਕਿਹੜਾ ਬਿਜ਼ਨਸ ਹੁੰਦਾ ਹੈ, ਇਹ ਸਾਰੇ ਝੂਠ ਕਿਉਂ ਬੋਲਿਆ, ਉਹਨੂੰ ਸਾਹਮਣੇ ਲੈ ਕੇ ਸਾਨੂੰ ਇਨਸਾਫ ਮਿਲਿਆ ਜਾਵੇ।
ਕਿ ਉਹਨਾਂ ਨੇ ਧਾਰਮਿਕ ਭਾਵਨਾਵਾਂ?
ਹਾਂਜੀ, ਧਾਰਮਿਕ, ਸਾਡੇ ਮੰਦਿਰ ਦੇ ਖਿਲਾਫ ਬੋਲਿਆ, ਸਾਨੂੰ ਸਾਫ਼ ਹੀ ਹੋਇਆ। ਅਸੀਂ ਆਪੇ ਇਕੱਠੇ ਹੋਏ ਆ, ਫੇਸਬੁੱਕ ਤੇ ਵੀਡੀਓ ਦੇਖ ਕੇ ਅਸੀਂ ਸਾਰੇ ਜਾਣੇ ਆਪੇ ਇਕੱਠੇ ਹੋਏ ਆ ਕਿ ਸਾਨੂੰ ਤਾਂ ਧੱਕਾ ਲੱਗਿਆ ਕਿ ਜਿਹੜਾ ਵੀ ਉੱਠਦਾ ਸਾਡੇ ਮੰਦਿਰ ਦੇ ਖਿਲਾਫ ਕਿਉਂ ਬੋਲਦਾ, ਅਸੀਂ ਨਹੀਂ ਬਰਦਾਸ਼ਤ ਕਰਾਂਗੇ।
ਤੁਸੀਂ ਇਹਦੀ ਰਿਪੋਰਟ ਆ ਜਿਹੜੀ ਉਹ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ?
ਹਾਂਜੀ, ਦੇ ਦਿੱਤੀ, ਸਾਡੇ ਗਏ ਹੋਏ ਬੰਦੇ
ਆ ਗਏ, ਆ ਗਏ, ਦੇ ਕੇ ਆ ਗਏ।
ਗਏ ਹੋਏ ਆ।
ਮੇਰਾ ਨਾਮ ਜੀ ਕੈਪਟਨ ਬਲਵੀਰ ਸਿੰਘ ਹੈ ਜੀ। ਮੈਂ ਸਤਸੰਗ ਭਵਨ ਬੰਗਿਆਂ ਦੇ ਵਿੱਚ ਜਿਹੜਾ ਸਰਬ ਸਾਂਝਾ ਦਰਬਾਰ ਬੀਬੀ ਸਤਿਆ ਦੇਵੀ ਸਤਸੰਗ ਭਵਨ ਬੰਗੇ ਦੇ ਵਿੱਚ ਦਰਬਾਰ ਦੇ ਨਾਲ ਜੁੜੇ ਹੋਏ ਹਾਂ ਤੇ ਅੱਜ ਇੱਥੇ ਜਿਹੜਾ ਬਵਾਲ ਹੋਇਆ ਸੀ ਕਿ ਡਾਕਟਰ ਨੇ ਆਪਣਾ ਗਲਤ ਸ਼ਬਦ ਬੋਲੇ ਸੀਗੇ, ਜਿਹਦਾ ਕਿ ਸਾਰੀ ਸੰਗਤ ਨੂੰ ਠੇਸ ਪਹੁੰਚੀ ਸੀ। ਅੱਜ ਡਾਕਟਰ ਸੂਦ ਸਾਹਿਬ ਇੱਥੇ ਆ ਕੇ ਆਪਣੇ ਜਿਹੜੇ ਸ਼ਬਦ ਬੋਲੇ ਸੀ, ਉਹਨਾਂ ਦੀ ਮਾਫੀ ਮੰਗ ਕੇ ਗਏ ਆ ਤੇ ਸੰਗਤਾਂ ਨੇ ਉਹਨਾਂ ਨੂੰ ਮਾਫ ਕੀਤਾ ਤੇ ਅਸੀਂ ਉਸ ਤੋਂ ਸਾਰੇ ਜਿਹੜੀ ਸੰਗਤ ਆ ਸਹਿਮਤ ਆ ਕਿ ਇਹੋ ਜਿਹਾ ਦੁਬਾਰੇ ਜਿਹੜਾ ਕੋਈ ਵੀ ਬੰਦਾ ਮੰਦਿਰ ਦੇ ਖਿਲਾਫ ਬਰਖਲਾਫ ਜਿਹੜਾ ਆ ਨਾ ਬੋਲੇ। ਜੈ ਬਾਬਾ ਜੀ।
ਮੈਂ ਡਾਕਟਰ ਕਵਿੰਦਰਾ ਸੂਦ, ਆਦਰਸ਼ ਨਗਰ ਵਾਸੀ ਬੰਗਾ ਦਾ ਹਾਂ। ਸਰਬ ਸਾਂਝਾ ਦਰਬਾਰ ਬੀਬੀ ਸਤਿਆ ਦੇਵੀ ਸਤਸੰਗ ਭਵਨ ਬੰਗਾ ਗੱਦੀ ਨਸ਼ੀਨ ਰੰਗੜ ਬਾਦਸ਼ਾਹ ਜੀ ਦੀ ਸ਼ਾਨ ਦੇ ਖਿਲਾਫ ਬੋਲੇ ਗਏ ਸ਼ਬਦਾਂ ਦਾ ਮੈਨੂੰ ਬਹੁਤ ਅਫਸੋਸ ਹੈ। ਚਾਹ ਪਕੌੜਿਆਂ ਦੇ ਲੰਗਰ ਸੰਬੰਧੀ ਮੇਰੇ ਕੋਲੋਂ ਗਲਤ ਬੋਲਿਆ ਗਿਆ। ਦਰਬਾਰ ਦੇ ਝੰਡਿਆਂ ਦੇ ਬਾਰੇ ਬੋਲਣ ਗਏ ਗਲਤ ਸ਼ਬਦਾਂ ਦੀ ਸੰਗਤਾਂ ਤੋਂ ਮੈਂ ਮਾਫੀ ਮੰਗਦਾ ਹਾਂ।